ਹੈਲੋ ਹੈਲੋ ਹਾਂ ਜੀ ਡੀਐਫਓ ਸਾਹਿਬ ਸਸਿਕਾਲ ਜੀ ਸਸਿਕਾਲ ਜੀ ਜੀ ਅੱਛਾ ਜੀ ਮੈਂ ਨਾ ਇੱਥੇ ਖਣਾ ਠੇਕੇ ਦੇ ਕੋਲੇ ਤੇ ਇਹਨਾਂ ਦੇ ਮਾਲਕਾਂ ਨਾਲ ਵੀ ਗੱਲ ਹੋਈ ਐ ਇਹ ਕਹਿੰਦੇ ਸਾਡੇ ਕੋਲੇ ਮਨਜ਼ੂਰੀ ਹੈਗੀ ਆ ਮਨਜ਼ੂਰੀ ਸਾਡੇ ਵਿਭਾਗ ਜੀ ਨੇ ਹੋਣੀ ਬਾਕੀ ਹੋਏ ਤਾਂ ਮੈਂ ਕਹਿ ਨਹੀਂ ਸਕਦਾ ਇਹ ਤਾਂ ਬਿਲਕੁਲ ਜਮਾਂ ਨਹਿਰ ਦੇ ਕੰਡੇ ਦੇ ਉੱਤੇ ਐ ਤੁਸੀਂ ਇੱਧਰ ਇੱਕ ਤੇ ਢੇੜਾ ਮਾਰਿਆ ਜੀ ਅੱਜ ਮੈਂ ਵਿਕਦਾ ਦਾ ਹੋਣਾ ਪਰ ਉਹਨੂੰ ਇਨਸੈਕਟਲੀ ਇਹ ਨਾ ਭਾਈ ਇਹ ਨਾ ਪਰ ਉਹ ਚਲਾਈ ਜਾ। ਯਾ ਬਲੇ ਝੂਠ ਬੋਲ ਰਹੇ ਆ ਜੀ ਇਹ ਤਾਂ ਮਨਜ਼ੂਰੀ ਕਹਿ ਰਹੇ ਆ ਇਹਨਾਂ ਦੇ ਮਾਲਕਾਂ ਨਾਲ ਦੋ ਨਾ ਗੱਲ ਹੋਈ ਆ ਮੇਰੀ। ਸਭ ਤੋਂ ਡਾਕੂਮੈਂਟ ਇਹਨਾਂ ਕੋਲ ਹੈਗੇ ਨਾ। ਚਲੋ ਅਸੀਂ ਡਾਕੂਮੈਂਟ ਵੀ ਮੰਗਦੇ ਆ ਤੇ ਤੁਸੀਂ ਇੱਕ ਵਾਰੀ ਦੌਰਾ ਕਰਕੇ ਦੇਖੋ ਜਮਾ ਨਹਿਰ ਦੇ ਕੰਢੇ ਦੇ ਉੱਤੇ। ਮੈਂ ਕੱਲ ਹੀ ਲਾਤੀ ਦੇ ਉੱਪਰ ਅੱਜ। ਹਾਂਜੀ ਤੇ ਅੱਜ ਬੰਦਾ ਜਾਊਗਾ ਕੱਲ ਮੈਂ ਖੁਦ ਜਾਊਗਾ ਮੈਂ ਚੱਤੀ ਗੜੀ ਚ ਜਾਊ। ਠੀਕ ਆ ਜੀ ਠੀਕ ਆ। ਇਹ ਹੈਗੀ ਦੁਆਹੇ ਤੋਂ। ਦਰਾਹੇ ਤੋਂ ਦਰਾਹੇ ਤੋਂ ਜਦੋਂ ਆਪਾਂ ਜਾਣਦੇ ਆ ਜੀ 마שיਵਾੜੇ ਨੂੰ ਹਾਂ ਹਾਂ ਹਾਂਜੀ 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 ਜਦੋਂ ਜਦੋਂ ਦੇ ਬੰਦੇ ਆਪਣੇ ਠੀਕ ਆ ਠੀਕ ਆ ਜੀ ਮਿਹਰਬਾਨੀ ਠੀਕ ਆ ਭਾਈ ਆ ਦੇਖੋ ਇੱਥੇ ਆ ੱ ਠੱਕੇ ਦਾ ਰਾਜ ਜਿਹਦਾ ਜੀ ਕਰਦਾ ਠੇਕਾ ਪਾ ਲਿਆ ਠੇਕਾ ਬਿਲਕੁਲ ਨਹਿਰ ਦੇ ਕੰਡੇ ਦੇ ਨਾਲ ਹੱਤਾ ਗੱਲ ਕੀਤੀ ਠੇਕੇਦਾਰਾਂ ਨਾਲ ਕਹਿੰਦੇ ਜੀ ਮਨਜ਼ੂਰੀ ਐ ਡੀਐਫਓ ਨਾਲ ਗੱਲ ਹੋਈ ਜੰਗਲਾਤ ਵਿਭਾਗ ਦੇ ਅਫਸਰ ਆ ਜਿਹੜਾ ਜ਼ਿਲ੍ਹਾ ਲੁਧਿਆਣੇ ਦਾ ਉਹ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਣੇ ਕੋਈ ਸਰਕਾਰ ਦੇ ਕੰਨਾਂ ਦੇ ਕੋਈ ਜੂ ਨਹੀਂ ਸਰਕਦੀ ਸਰਕਾਰ ਦੀ ਨੱਕ ਹੀ ਢਕੀ ਹੋ ਰਿਆ ਬਾਈ ਹਾਤਾ ਆ ਹਾਤਾ ਆ ਠੇਕਾ ਆ ਨਹਿਰ ਆ ਆ ਦੇਖੋ ਨਹਿਰਾਂ ਨਾਲ ਆ ਨਹਿਰ ਦਿਖਾ ਆ ਨਾਲ ਨਹਿਰ ਆ ਬਿਲਕੁਲ ਨਹਿਰ ਦੇ ਕਿਨਾਰੇ ਇੱਕ ਨਹੀਂ ਇੱਕ ਨਹੀਂ ਘੱਟੋ ਘਾਟ ਘੱਟੋ ਘਾਟ ਇੱਥੇ ਨਹਿਰਾਂ ਨਾਲ ਆ ਦਿਖਾ ਪਾਣੀ ਦਿੰਦਾ ਨਾਲ ਨਹਿਰ ਨਾਦਰਤ ਖੜਿਆ ਪਰਲੇ ਪਰਲੇ ਪਾਸਿਆ ਨਹਿਰ ਤੇ ਆ ਹੱਤਾ ਤੇ ਠੇਕ ਇੱਥੇ ਜਿਹਦਾ ਜੀ ਕਰਦਾ ਮੰਜਾ ਡਾ ਲਿਆ ਜਿਹਦਾ ਜੀ ਕਰਦਾ ਕੋਈ ਝੁੱਗੀ ਝੋਪੜੀ ਪਾਲੀ ਠੇਕਾ ਪਾ ਲਿਆ ਗੁੱਡੇਰਾ ਪਾ ਲਿਆ ਯਾਰ ਕੋਈ ਇੱਥੇ ਬਾਲੀਬਾਨ ਨਹੀਂ ਕੋਈ ਰਾਜਾ ਬਾਬੂ ਨਹੀਂ ਕਿਹਦੀ ਮਨਜ਼ੂਰੀ ਹੈ ਜੰਗਲਾਤ ਅਫਸਰ ਕਹਿੰਦਾ ਸਾਡੀ ਕੋਈ ਮਨਜ਼ੂਰੀ ਨਹੀਂ ਫਿਰ ਇਹ ਪਵਾਏ ਕਿਨੇ ਆ ਇਥੋਂ ਦਾ ਐਮ.ਐਲ.ਏ ਹਿੱਸਾ ਲੈਂਦਾ ਕਿ ਮੰਤਰੀਸਾ ਲੈਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਸਾਲ ਲੈਂਦਾ ਭਵੰਤ ਸਿੰਘ ਇਹਦਾ ਕੋਈ ਜਵਾਬ ਦੇਉ ਨੈਰ ਦੇ ਕੰਡਿਆਂ ਦੇ ਉੱਤੇ ਦਰਾਹੇ ਤੋਂ ਲੈ ਕੇ ਰੋਪੜ ਤੱਕ 10 ਠੇਕੇ ਆ 10 ਠੇਕੇ ਆਹ ਇੱਕ ਹਾਤਾ ਨਾਲ ਅੱਗੇ ਬਹੁਤ ਅਲੀਸ਼ਾਨ ਉਹ ਵੀ ਦਿਖਾਉਂਦੇ ਆ ਹਾਤਾ ਬਣਾਇਆ ਹੋਇਆ ਠੇਕੇ ਨਾਲ ਬਿਲਕੁਲ ਕੋਈ ਮਨਜ਼ੂਰੀ ਨਹੀਂ ਧਜੀਆਂ ਡਾਂਗਾਂ ਜਾ ਰਹੀਆਂ ਨਪਾ ਦਿਓ ਸਾਰੀਆਂ ਜਗ੍ਹਾ ਕੋਈ ਡਰਾਮਾ ਦੇ ਕੰਡਿਆਂ ਤੇ ਆ ਉਹ ਨਰਾਂ ਦੇ ਕੰਨਾਂ ਦੇ ਨਾਪ ਲੋ ਸਾਰਾ ਕੁਝ ਛੱਡਿਓ ਨਾ ਤਬਾਹ ਕਰ ਦਿਓ ਕਾਰਨ ਕੀ ਜਿਵੇਂ ਪਹਿਲਾਂ ਬਾਦਲਾਂ ਵੇਲੇ ਫਿਰ ਕਾਂਗਰਸੀਆਂ ਵੇਲੇ ਹੁਣ ਬੋਕਰਾਂ ਵੇਲੇ ਮੋਟਾ ਹਿੱਸਾ ਜਾਂਦਾ ਮੋਟਾ ਝੜਾਵਾ ਚੜਦਾ ਜੀ ਲਖਾ ਸਿੰਘ ਸਦਾਣਾ ਬੋਲਦਾ ਜੀ ਅੱਛਾ ਮੇਰੀ ਡੀਐਫਓ ਨਾਲ ਵੀ ਗੱਲ ਹੋਈ ਆ ਇਹਦੀ ਮਨਜ਼ੂਰੀ ਮਨਜ਼ਾਰੀ ਨਾ ਠੇਕਿਆਂ ਦੀ ਜੰਗਲਾਤ ਮਹਿਕਮੇ ਚ ਖੋਲੇ ਹੋਇਆ ਹੈ ਕੋਈ ਹਾਂ ਮੈਂ ਪਿੰਡ ਨੂੰ ਚੱਲਿਆ ਮਾਣ ਜੀ ਹਾਂ ਇਹ ਵੀਡੀਓ ਚੱਲ ਰਹੀ ਹੈ ਹਾਂ ਮੈਂ ਕੱਲ ਗੱਲ ਕਰ ਲਿਆ ਅੱਛਾ ਨਹੀਂ ਕੋਈ ਮਨਜ਼ੂਰੀ ਹੈ ਤਾਂ ਕੋਈ ਆਰਡਰ ਉਡਰ ਭੇਜ ਦਿੰਦੇ ਕੋਈ ਸਾਡੇ ਕੋਲ ਹੋਣਗੇ ਹਾਂ ਨਹੀਂ ਸਾਲੀ ਦਾ ਵਿਆਹ ਤਾਂ ਹੈਗਾ ਮੈਂ ਤੈਨੂੰ ਵਿਆਹ ਤੋਂ ਨਹੀਂ ਰੋਕਦਾ ਵਿਆਹ ਤੂੰ ਦੇਖ ਮੈਂ ਤਾਂ ਇਹ ਕਹਿਣਾ ਵੀ ਯਾਰ ਜੀ ਆਪ ਕੋ ਕਹਿ ਰਿਹਾ ਜਿਹੜਾ ਜ਼ਿਲ੍ਹੇ ਦਾ ਅਫਸਰ ਹੈ ਸਾਡੇ ਲਈ ਸਾਥ ਕੋਈ ਮਨਜ਼ੂਰੀ ਨਹੀਂ ਜੰਗਲਾਤ ਮਹਿਕਮੇ ਦੀ ਜਗ੍ਹਾ ਠੇਕੇ ਖੋਲੇ ਹੋਏ ਆ ਹਾਂ ਇੱਥੇ ਤਰਾ ਨੀਲੋਂ ਨਹੀਂ ਬਾਈ ਜੀ 15 ਠੇਕੇ ਆ ਦਰਾਹੇ ਤੋਂ ਲੈ ਕੇ ਰੋਪਰ ਤੱਕ 15 ਠੇਕੇ ਆ ਕਿ ਇਸ ਕੰਦਾ ਚੱਲਦਾ ਨਾ ਡੀ ਐਫਓ ਕੰਦਾ ਕੰਮ ਚੱਲਦਾ ਆ ਦੇਖੋ ਬਈ ਸ਼ਾਨਦਾਰ ਇੱਥੇ ਹਾਥੇ ਖੋਲੇ ਹੋਇਆ ਆ ਦੇਖੋ ਆ ਦਿਖਾ ਕੇ ਲਿਆ ਸਾਰੇ ਉਹਦੇ ਪੁੱਛੇ ਕੰਮ ਦੇ ਕਮਰੇ ਬਣਾਏ ਦਾ ਸਾਰੇ ਜੰਗਲਾਤ ਮਹਿਕ ਮੇਰੀ ਜਗ੍ਹਾ ਇਹ ਆ ਦੇਖੋ ਆ ਕਮਰੇ ਦਿਖਾ ਦੇ ਪਰ ਇਹ ਸਾਰੀ ਨਹਿਰ ਦੀ ਜਗਾ ਆ ਸਾਰਾ ਪੁੱਛੇ ਨੀਲ ਹੈ ਤੇ ਨੀਲ ਦੇ ਵਿੱਚ ਆ ਹੱਤੇ ਆ ਸ਼ਾਨਦਾਰ ਹੱਤੇ ਆ ਕਮਰੇ-ਕਮਰੇ ਪਾਏ ਤੁਸੀਂ ਦੇਖੋ ਆ ਦੇਖੋ ਆ ਦੀ ਸ਼ਾਮ ਪੂਰੇ ਹੱਤੇ ਬਣਾਏ ਹੋਏ ਆ ਜੇ ਗੱਲ ਕੀਤੀ ਤੇ ਕਰਨਾ ਕਹਿੰਦਾ ਜੀ ਕਿਹੇ ਚੱਲਦੇ ਆ ਜੀ ਇਹਦਾ 15 ਹੋਰ ਖੁੱਲੇ ਆ ਜਿਹਨੇ ਕੋਈ ਰਾਜਾ ਬਾਬੂ ਨਹੀਂ ਇੱਥੇ ਕੋਈ ਸਰਕਾਰ ਨਾ ਦੀ ਚੀਜ਼ ਨਹੀਂ ਆ ਰਹੀ ਅੱਜ ਦੇ ਨਹੀਂ ਇਹ 20 ਸਾਲ ਦੇ ਖੁੱਲੇ ਹੋਏ ਆ ਵਾਦਲਾ ਵੇਲੇ ਵੀ ਇਹੀ ਕੁਝ ਚੱਲਦਾ ਰਿਹਾ ਕਾਂਗਰਸਾਂ ਵੇਲੇ ਵੀ ਇਨਾ ਵੇਲੇ ਵੀ ਆ ਪਿੱਛੇ ਨਹਿਰ ਦਿਖਾ ਦਿਆ ਨਹਿਰ ਆ ਆ ਨਹਿਰ ਆ ਤੇ ਆ ਮੀਲਾ ਜਿਲ੍ਹਾ ਪ੍ਰਸ਼ਾਸਨ ਦੀ ਜਗ੍ਹਾ ਗੱਲ ਵੀ ਹੋਈ ਆ ਕਿੰਨਾ ਭਾਈ ਸਾਡੇ ਕੋਲ ਤਾਂ ਕੇਸ ਚੱਲਦੇ ਆ ਡੀ ਐਫ ਓ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਵਾਬਦੇਹੀ ਕਿਹਦੀ ਆ ਠੇਕਦਾਰ ਕਹਿੰਦਾ ਕੇਸ ਚੱਲਦਾ ਡੀ ਐਫ ਓ ਕਹਿੰਦਾ ਸਾਡੇ ਕੋਲ ਮਨਜ਼ੂਰੀ ਕੋਈ ਨਹੀਂ ਜ਼ਿਲ੍ਹਾਤ ਮੰਤਰੀ ਜਵਾਬ ਦੇ ਆ ਮੁੱਖ ਮੰਤਰੀ ਜਵਾਬ ਦੇ ਆ ਕੌਣ ਜਵਾਬ ਦੇ ਆ ਕਿਉਂ ਭਈਆ ਜਿਲ੍ਹਾਤ ਨਾਲ ਇੰਨੀ ਜਗੜੀਆਂ ਆਹੀ ਆ ਦੀਆ ਅਲ ਜਲਦੇ ਆ ਇੱਥੇ ਹੀ ਆਉਂਦੇ ਆ ਕੋਈ ਬਾਲੀਬਾਲਸ ਨਹੀਂ ਲਓ ਵੀ ਆਹ ਬਾਦਮਾ ਠੇਕਾਦ ਰਾਹੇ ਤੋਂ ਲੈ ਕੇ ਰੋਪੜ ਤੱਕ ਏਸੀ ਹਾਤਾ ਆ ਦੇਖੀ ਜਨੋ ਨਿਆਰੇ ਇਹਨਾਂ ਦੇ